ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amritpal Singh Aklia ਇੱਕ ਵੀਡੀਓ ਫੇਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਦੋਂ ਦਾ 2026 ਚੜ੍ਹਿਆ, ਹਰ ਇੱਕ ਦੇ ਫੋਨ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ ਮਾਸੂਮ ਜਿਹਾ ਚਿਹਰਾ, ਜੱਜ ਸਾਹਮਣੇ ਉਹਨੂੰ ਫੜੀ ਖੜੇ ਨੇ ਤੇ ਉਹਨੂੰ ਜੱਜ ਸਜ਼ਾ ਸੁਣਾਉਂਦਾ ਗਾ ਤੇ ਉਦੋਂ ਬਾਅਦ ਉਹਨੂੰ ਫੜ ਕੇ ਲਿਜਾ ਰਹੇ ਨੇ ਪੁਲਿਸ ਵਾਲੇ ਵਾਪਸ, ਤੇ ਵਾਰ-ਵਾਰ ਉਹ ਕਹਿ ਰਹੀ ਹੈ, ਮੈਨੂੰ ਮੇਰੀ ਮਾਂ ਨੂੰ ਇੱਕ ਵਾਰ ਜੱਫੀ ਪਾ ਲੈਣ ਦਿਓ, ਮੈਨੂੰ ਮੇਰੀ ਮਾਂ ਨੂੰ ਇੱਕ ਵਾਰ ਜੱਫੀ ਪਾ ਲੈਣ ਦਿਓ। ਕੌਣ ਆ ਇਹ ਕੁੜੀ, ਕੀ ਹੈ ਇਹਦਾ ਬੈਕਗ੍ਰਾਉਂਡ, ਕੀ ਇਹਨੇ ਅਜਿਹਾ ਕੀਤਾ ਸੀਗਾ ਜਿਹੜੇ ਕਾਰਨ ਇਹਨੂੰ ਸਜ਼ਾ ਦਿੱਤੀ ਤੇ ਵਾਪਸ, ਇਹ ਸਾਰਾ ਕੁਝ ਤੁਹਾਨੂੰ ਸੁਣਾਉਣ ਲੱਗੇ ਆ। ਆਜੋ ਫਿਰ ਕਰੀਏ ਸ਼ੁਰੂ। 1995 ਦੇ ਵਿੱਚ ਅਜਿਹਾ ਕੁੜੀ ਨੇ ਕਾਰਾ ਕੀਤਾ ਜਿਹਦੇ ਕਾਰਨ ਪੂਰੇ ਅਮਰੀਕਾ ਦੇ ਵਿੱਚ ਲੋਕਾਂ ਦੇ ਹਿਰਦੇ ਵਲੂੰਧਰੇ ਗਏ। ਕਹਾਣੀ ਦੀ ਸ਼ੁਰੂਆਤ ਹੁੰਦੀ ਆ 10 ਮਾਰਚ 1976, ਅਮਰੀਕਾ ਵਿੱਚ ਪੈਂਦੇ ਵੈਸਟ ਵਰਜੀਨੀਆ ਦੇ ਵਿੱਚ ਸਥਿਤ ਲੈਨ ਪਾਈਕ ਨਾਂ ਦੀ ਔਰਤ ਦੇ ਘਰੇ ਇੱਕ ਬੱਚੀ ਨੇ ਜਨਮ ਲੈਤਾ ਜਿਸ ਦਾ ਨਾਂ ਰੱਖਿਆ ਗਿਆ ਕ੍ਰਿਸਟਾ ਪਾਈਕ। ਬਚਪਨ ਦੇ ਵਿੱਚ ਇਹ ਕੁੜੀ ਦਾ ਬਹੁਤ ਬੁਰਾ ਟਾਈਮ ਸ਼ੁਰੂ ਹੋ ਗਿਆ। ਬਚਪਨੇ ਦੇ ਵਿੱਚ ਹੀ ਇਸ ਦੀ ਮਾਂ ਜਿਹੜੀ ਸੀਗੀ ਉਹ ਸ਼ਰਾਬ ਦੀ ਆਦੀ ਸੀਗੀ, ਉਹਨੂੰ ਬਹੁਤ ਜ਼ਿਆਦਾ ਨਸ਼ੇ ਦੀ ਲਤ ਲੱਗੀ ਹੋਈ ਸੀ, ਕਿਉਂਕਿ ਘਰ ਦੇ ਵਿੱਚ ਉਹਦੀ ਪਹਿਲਾਂ ਹਸਬੈਂਡ ਨਾਲ ਬਣਦੀ ਨਹੀਂ ਸੀ, ਉਹਦੇ ਨਾਲ ਤਲਾਕ ਹੋਇਆ ਸੀਗਾ। ਉਸ ਤੋਂ ਬਾਅਦ ਇਹ ਆਪਣੇ ਬੁਆਏਫ੍ਰੈਂਡ ਨਾਲ ਰਹਿੰਦੀ ਸੀ ਤੇ ਨਾਲ ਹੀ ਕ੍ਰਿਸਟਾ ਸੀਗੀ। ਕ੍ਰਿਸਟਾ ਦਾ ਬਚਪਨਾ ਬਹੁਤ ਹੀ ਮੁਸ਼ਕਲਾਂ ਭਰਿਆ ਰਿਹਾ, ਕਿਉਂਕਿ ਘਰੇਲੂ ਹਿੰਸਾ ਜਿਵੇਂ ਸੀ ਉਹ ਕੰਟੀਨਿਊ ਹੀ ਸੀਗੀ। ਪਹਿਲਾਂ ਉਹਦੇ ਹਸਬੈਂਡ ਨਾਲ ਸੀਗੀ ਜਿਵੇਂ, ਉਸ ਤੋਂ ਬਾਅਦ ਉਸਦੇ ਬੁਆਏਫ੍ਰੈਂਡ ਨਾਲ। ਘਰੇਲੂ ਹਿੰਸਾ ਦੇ ਵਿੱਚ ਇਹਦਾ ਬਚਪਨਾ ਲੰਘਿਆ। ਇਸ ਦੀ ਇੱਕ ਦਾਦੀ ਸੀਗੀ, ਜਿਹੜਾ ਸਾਰਾ ਟਾਈਮ, ਜ਼ਿਆਦਾ ਤੋਂ ਜ਼ਿਆਦਾ ਟਾਈਮ ਇਹਨੇ ਆਪਣੀ ਦਾਦੀ ਦੇ ਕੋਲ ਸਪੈਂਡ ਕਰਦੀ ਸੀ। ਇਸ ਦੀ ਦਾਦੀ ਕੋਲ ਜਾ ਕੇ ਇਹਨੂੰ ਬਹੁਤ ਸਕੂਨ ਮਿਲਦਾ ਸੀ। ਉਹ ਦਾਦੀ ਵੀ ਇਹਨੂੰ ਬਹੁਤ ਪਿਆਰ ਕਰਦੀ ਸੀ। ਜਦੋਂ ਜਦੋਂ ਇਹਦਾ ਟਾਈਮ ਲੱਗਦਾ ਤੇ ਇਹ ਆਪਣੀ ਦਾਦੀ ਕੋਲੇ ਜਾਂਦੀ ਤੇ ਆਪਣਾ ਬਹੁਤ ਸਾਰਾ ਟਾਈਮ ਉੱਥੇ ਸਪੈਂਡ ਕਰਦੀ। ਇਹਨਾਂ ਘਰੇਲੂ ਝਗੜਿਆਂ ਚੋਂ ਲੰਘਦੀ ਲੰਘਦੀ ਕ੍ਰਿਸਟਾ ਦੀ ਉਮਰ ਹੁਣ ਹੋ ਗਈ 12 ਸਾਲ ਦੀ। 12 ਸਾਲ ਦੀ ਜਦੋਂ ਕ੍ਰਿਸਟਾ ਦੀ ਉਮਰ ਹੋਈ ਤਾਂ 1988 ਦੇ ਵਿੱਚ ਇਸ ਦਾ ਜੋ ਇਹਨੂੰ ਪਿਆਰ ਕਰਨ ਵਾਲੀ ਇਹਦੀ ਦਾਦੀ ਮਾਂ ਸੀਗੀ, ਉਹ ਇਹ ਦੁਨੀਆ ਤੋਂ ਸਵਰਗਵਾਸ ਹੋ ਗਈ। ਹੁਣ ਕ੍ਰਿਸਟਾ ਦਾ ਜੋ ਮਾਨਸਿਕ ਸਥਿਤੀ ਸੀਗੀ, ਉਹਦੇ ਨਾਲ ਅਟੈਚਮੈਂਟ ਸੀ, ਉਹ ਉਦੋਂ ਵੀ ਜ਼ਿਆਦਾ ਖਰਾਬ ਹੋ ਗਈ। ਉਸ ਦੀ ਮੌਤ ਤੋਂ ਬਾਅਦ ਕ੍ਰਿਸਟਾ ਬੁਰੀ ਤਰ੍ਹਾਂ ਟੁੱਟ ਗਈ, ਬਿਲਕੁਲ ਗੁੰਮਸੁੰਮ ਰਹਿਣ ਲੱਗੀ। ਆਪਣਾ ਜਿਹੜਾ ਮਾਨਸਿਕ ਸੰਤੁਲਨ ਸੀ ਉਹਦਾ ਹੋਰ ਵੀ ਖਰਾਬ ਹੋਣ ਲੱਗਿਆ। ਉਸ ਦੇ ਕਾਰਨ ਉਸ ਦਾ ਜੋ ਸਟੈਪ ਫਾਦਰ ਸੀਗਾ ਤੇ ਉਹ ਉਹਨੂੰ ਕੁੱਟਣ ਮਾਰਨ ਲੱਗਿਆ, ਉਹਨੂੰ ਬੈਲਟ ਨਾਲ ਕੁੱਟਣਾ, ਉੱਤੇ ਟੌਰਚਰ ਕਰਨਾ। ਤੇ ਉਸ ਦੀ ਮਾਂ ਹਜੇ ਵੀ ਉਹਨੂੰ ਪਿਆਰ ਕਰਦੀ ਸੀ। ਉਹਨੂੰ ਬਹੁਤ ਸਾਰੇ ਦਿਮਾਗੀ ਡਾਕਟਰ ਹੁੰਦੇ ਆ ਜਿਹੜੇ, ਉਹਨਾਂ ਕੋਲ ਲਗਾਈ, ਬਹੁਤ ਸਾਰੇ ਮਸ਼ਹੂਰ ਡਾਕਟਰਾਂ ਕੋਲੇ ਲਗਾਈ, ਪਰ ਉਸ ਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਆਇਆ। ਉਸ ਦੀ ਹਾਲਤ ਦਿਨੋਂ ਦਿਨ ਉਦੋਂ ਵੀ ਬੱਤਰ ਹੁੰਦੀ ਗਈ, ਗੁੰਮਸੁੰਮ ਰਹਿਣ ਲੱਗ ਗਈ। ਉਹਦਾ ਬਚਪਨਾ ਸੀ ਜਿਹੜਾ ਪਹਿਲਾਂ ਘਰੇਲੂ ਹਿੰਸਾ ਦੇ ਕਾਰਨ ਘਰਦਿਆਂ ਨੇ ਇੱਦਾਂ ਖਰਾਬ ਕੀਤਾ। ਉਸ ਤੋਂ ਬਾਅਦ ਜੋ ਉਹਦੀ ਅਟੈਚਮੈਂਟ ਸੀ ਉਹਦੀ ਦਾਦੀ ਦੇ ਨਾਲ, ਉਹ ਵੀ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਉਹਦਾ ਹਾਲਤ ਬਹੁਤ ਬੁਰੀ ਤਰ੍ਹਾਂ ਖਰਾਬ ਹੋਣੀ ਸ਼ੁਰੂ ਹੋ ਗਈ। 12 ਸਾਲ ਦੀ ਉਮਰ ਦੇ ਵਿੱਚ ਹੀ ਇਹਨੇ ਆਪਦੀ ਜੀਵਨ ਲੀਲਾ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਵਿੱਚ ਕਾਮਯਾਬ ਨਾ ਹੋ ਸਕੀ। ਇਹ ਘਰੇਲੂ ਹਿੰਸਾ, ਕੁੱਟਮਾਰ ਚੱਲਦੇ ਚੱਲਦੇ ਕ੍ਰਿਸਟਾ ਪਾਈਕ ਇੱਕ ਬੇਜਾਨ ਜਾਂ ਪੁਤਲਾ ਬਣ ਕੇ ਰਹਿ ਗਈ। ਇਸ ਨੂੰ ਚੱਲਦੇ ਚੱਲਦੇ ਇਸ ਦੀ 18 ਸਾਲ ਤੱਕ ਦੀ ਉਮਰ ਪਹੁੰਚ ਗਈ। 18 ਸਾਲ ਦੇ ਹੁੰਦਿਆਂ ਹੀ ਇਸ ਨੇ ਡਿਸਾਈਡ ਕੀਤਾ ਵੀ ਆਪਾਂ ਘਰ ਤੋਂ ਚਲੇ ਜਾਈਏ। 1994 ਦੇ ਵਿੱਚ ਟੈਨੇਸੀ ਯੂਨੀਵਰਸਿਟੀ ਦੇ ਵਿੱਚ ਨਰਸਿੰਗ ਪ੍ਰੋਗਰਾਮ ਦੇ ਵਿੱਚ ਜੁਆਇਨਿੰਗ ਕਰ ਲਈ। ਉੱਥੇ ਰਹਿੰਦਿਆਂ ਇਸ ਦੀ ਇੱਕ ਕੋਲੀਨ ਸਲੇਮਾਰ ਨਾਂ ਦੀ ਕੁੜੀ ਨਾਲ ਦੋਸਤੀ ਹੋਈ। ਦੋਸਤੀ ਵਧੀਆ ਫਰੈਂਡਸ਼ਿਪ ਬਣ ਗਈ ਤੇ ਉਸ ਤੋਂ ਬਾਅਦ ਉਹਦੇ ਨਾਲ ਹੀ ਰਹਿਣ ਲੱਗ ਗਈ ਹੋਸਟਲ ਦੇ ਵਿੱਚ। ਇਸ ਤੋਂ ਬਾਅਦ ਕਹਾਣੀ ਨੇ ਨਵਾਂ ਮੋੜ ਉਦੋਂ ਲਿਆ ਜਦੋਂ ਇਸ ਦੀ ਮੁਲਾਕਾਤ ਇੱਕ ਟੈਡਰਲ ਸਿਪ ਨਾਂ ਦੇ ਮੁੰਡੇ ਨਾਲ ਹੁੰਦੀ ਹੈ। ਉਹ ਇੱਕ ਆਮ ਇਨਸਾਨ ਨਹੀਂ, ਉਹ ਇੱਕ ਕਲਟ ਨੂੰ ਮੰਨਣ ਵਾਲਾ ਬੰਦਾ ਸੀ ਜੋ ਭੂਤਾਂ ਦੀ ਪੂਜਾ ਕਰਦੇ ਨੇ, ਸਤਾਨਾਂ ਦੀ, ਲੋਕਾਂ ਦੀਆਂ ਬਲੀਆਂ ਦਿੰਦੇ ਨੇਗੇ ਤੇ ਵੱਖਰੀ ਦੁਨੀਆ ਦੇ ਲੋਕ ਹੁੰਦੇ ਆ, ਜਿਵੇਂ ਕਹਿ ਦਈਏ ਵੀ ਅੱਤਿਆਚਾਰੀ ਟਾਈਪ ਦੇ ਹੋਰ, ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਆਨੰਦ ਮਿਲਦਾ ਤੇ ਇੱਕ ਵੱਖਰੀ ਲੀਕ ਦੇ ਬੰਦੇ ਹੁੰਦੇ ਨੇਗੇ। ਉਸ ਤੋਂ ਬਾਅਦ ਉਹ ਬੰਦੇ ਨੇ ਇਹਦਾ, ਕ੍ਰਿਸਟਾ ਪਾਈਕ ਦਾ ਬਹੁਤ ਸਾਰਾ ਖਿਆਲ ਰੱਖਣਾ, ਇਹਨੂੰ ਬਹੁਤ ਪਿਆਰ ਨਾਲ ਡੀਲ ਕਰਨਾ। ਕ੍ਰਿਸਟਾ ਪਾਈਕ ਨੂੰ ਉਸ ਦੀ ਦਾਦੀ ਤੋਂ ਬਾਅਦ ਹੁਣ ਇਸ ਬੰਦੇ ਤੋਂ ਇੰਨਾ ਪਿਆਰ ਮਿਲਿਆ, ਇਹਨੂੰ ਲੱਗਣ ਲੱਗ ਗਿਆ ਵੀ ਇਹ ਇਨਸਾਨ ਦੇ ਵਿੱਚੋਂ ਮੇਰੀ ਦਾਦੀ ਦੀ ਝਲਕ ਪੈਂਦੀ ਆ। ਜਿੰਨਾ ਪਿਆਰ ਮੈਨੂੰ ਮੇਰੀ ਦਾਦੀ ਕਰਦੀ ਸੀਗੀ, ਓਨਾ ਪਿਆਰ ਇਹ ਇਨਸਾਨ ਕਰਦਾ। ਇਹੀ ਮੇਰੀ ਹੁਣ ਇਸ ਤੋਂ ਬਾਅਦ ਜ਼ਿੰਦਗੀ ਆ। ਉਹਦੀ ਵਿਚਾਰਧਾਰਾ ਦੇ ਨਾਲ ਕ੍ਰਿਸਟਾ ਪਾਈਕ ਹੌਲੀ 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 ਜੋ ਉਹਦੀ ਇੱਕ ਵੱਖਰੀ ਸਤਾਨਾਂ ਨੂੰ ਪੂਜਾ ਕਰਨ ਵਾਲੀ ਉਹਦੀ ਵਿਚਾਰਧਾਰਾ ਸੀਗੀ, ਉਹਦੇ ਵਿੱਚ ਇਨਵੋਲਵ ਹੋ ਗਈ। ਉਹਨਾਂ ਚੀਜ਼ਾਂ ਨੂੰ ਹੌਲੀ ਹੌਲੀ ਐਡਮਿਟ ਕਰਨ ਲੱਗ ਗਈ। ਉਹਦੀ ਵਿਚਾਰਧਾਰਾ ਨੂੰ ਆਪਣੀ ਵਿਚਾਰਧਾਰਾ ਦੇ ਵਿੱਚ ਸ਼ਾਮਲ ਕਰ ਲਿਆ। ਮਤਲਬ ਕਿ ਟੁੱਟੀ ਹੋਈ ਸੀ, ਉਹਨੂੰ ਇੱਕ ਬਹੁਤ ਸਾਰਾ ਧਿਆਨ ਰੱਖਣ ਵਾਲਾ ਮਿਲਿਆ। ਉਹਨੂੰ ਇੰਝ ਲੱਗਦਾ ਸੀ ਵੀ ਇਹੀ ਸਹੀ ਆ ਸਾਰਾ ਕੁਝ। ਉਹਦੇ ਵਿੱਚ ਪੂਰੀ ਤਰ੍ਹਾਂ ਇਹ ਮਿਕਸ ਅਪ ਹੋ ਗਈ ਉਹਦੀ ਵਿਚਾਰਧਾਰਾ ਦੇ ਵਿੱਚ। ਹੁਣ ਜਿਹੜੇ ਬੱਚੇ ਨੂੰ ਜ਼ਿੰਦਗੀ ਤੋਂ ਕਦੇ ਕਿਸੇ ਦਾ ਪਿਆਰ ਨਾ ਮਿਲਿਆ ਹੋਵੇ, ਸਿਰਫ ਉਹਨੇ ਟੌਰਚਰ ਦੇਖਿਆ ਹੋਵੇ, ਘਰ ਦੇ ਲੜਾਈ ਝਗੜੇ ਦੇਖੇ ਹੋਣ, ਤੇ ਉਹਨੂੰ ਸਡਨਲੀ ਕੋਈ ਇੰਨਾ ਚਾਹਣ ਵਾਲਾ ਮਿਲ ਜੇ ਵੀ ਇੰਨਾ ਉਹਦਾ ਧਿਆਨ ਰੱਖੇ, ਆਟੋਮੈਟਿਕਲੀ ਬੱਚਾ ਉਹਨੂੰ ਖੋਣਾ ਨਹੀਂ ਚਾਹੁੰਦਾ।
ਤੇ ਉਸ ਤੋਂ ਬਾਅਦ ਕ੍ਰਿਸਟਾ ਪਾਈਕ ਨੂੰ ਥੋੜਾ ਇਨਸਿਕਿਉਰ ਜਿਹਾ ਫੀਲ ਹੋਣ ਲੱਗ ਗਿਆ ਉਹਨੂੰ ਲੈ ਕੇ ਵੀ ਉਹਨੂੰ ਉਹ ਤੋਂ ਕੋਈ ਖੋਹ ਨਾ ਲਵੇ। ਸਾਈਕੋ ਟਾਈਪ ਉਹਦੇ ਬ੍ਰੇਨ ਦੇ ਵਿੱਚ ਥਾਟ ਬਣਨ ਲੱਗ ਗਏ, ਇਮੇਜਿਨੇਸ਼ਨ ਹੋਣ ਲੱਗ ਗਈਆਂ ਵੀ ਮੈਥੋਂ ਕੋਈ ਇਹਨੂੰ ਖੋਹ ਕੇ ਨਾ ਲੈ ਜੇ। ਉਹ ਉਸ ਨੂੰ ਦੇਖ ਕੇ ਬਹੁਤ ਜ਼ਿਆਦਾ ਇਨਸਿਕਿਉਰ ਜਿਹਾ ਫੀਲ ਕਰਨ ਲੱਗ ਗਈ। ਆਸੇ-ਪਾਸੇ ਜਦੋਂ ਕਿਸੇ ਪਾਸੇ ਕੁੜੀਆਂ ਨਾਲ ਇੱਧਰ ਉੱਧਰ ਗੱਲ ਕਰਦਾ ਤੇ ਉਹਦੇ ਨਾਲ ਲੜਾਈ ਝਗੜਾ ਕਰਨਾ। ਤੇ ਹੁਣ ਜਿਹੜਾ ਜ਼ਿਆਦਾ ਕਲੋਜ਼ ਸੀਗੀ ਉਹ ਕੁੜੀ ਇਹਦੇ ਸੀਗੀ ਕੁਲੀਨ ਸਲੇਮਾਰ। ਹੁਣ ਇਹਨੂੰ ਉਹ ਤੇ ਸ਼ੱਕ ਹੋਣ ਲੱਗ ਗਿਆ ਵੀ ਕਦੇ ਇਹ ਕੁੜੀ ਮੇਰੇ ਬੁਆਏਫ੍ਰੈਂਡ ਨੂੰ ਮੈਥੋਂ ਖੋਹ ਨਾ ਲਵੇ। ਇਹਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਘਰ ਕਰ ਗਈਆਂ। ਉਸ ਦੇ ਨਾਲ ਗੱਲ-ਗੱਲ ਤੇ ਖੁੰਦਕ ਰੱਖਣੀ, ਲੜਨਾ ਬਿਨਾਂ ਗੱਲ ਤੋਂ ਕੁੜੀ ਨਾਲ ਵਾਰ-ਵਾਰ, ਇਹ ਚੀਜ਼ਾਂ ਖਿਝ ਜੀ ਅੰਦਰ ਪੈਦਾ ਹੋ ਗਈ ਇਹਦੇ ਤੇ। ਇਹਨੂੰ ਹਰ ਵੇਲੇ ਇੱਕ ਇਮੇਜਿਨੇਸ਼ਨ ਬਣਨ ਲੱਗ ਗਈ ਵੀ ਇਹ ਖੋਹਣ ਦੀ ਕੋਸ਼ਿਸ਼ ਆ ਮੇਰੇ ਤੋਂ, ਵੀ ਪਹਿਲਾਂ ਮੇਰੇ ਤੋਂ ਮੇਰੀ ਫੈਮਿਲੀ ਦੂਰ ਹੋਈ ਤੇ ਜਿਹਨੂੰ ਮੈਂ ਚਾਹਿਆ ਉਹ ਮੇਰੀ ਦਾਦੀ ਮੇਥੋਂ ਦੂਰ ਚਲ ਗਈ, ਤੇ ਹੁਣ ਇਹ ਮੇਰੀ ਜ਼ਿੰਦਗੀ 'ਚ ਆ ਵੀ ਇਹ ਕੁੜੀ ਮੇਥੋਂ ਖੋਹ ਰਹੀ ਹੈ ਇਹਨੂੰ। ਤੇ ਇਸ ਦੇ ਦਿਮਾਗ ਦੇ ਵਿੱਚ ਇਹਦੀਆਂ ਅੰਦਰੋਂ ਹੀ ਸੋਚਾਂ ਬਣਨ ਲੱਗ ਗਈਆਂ। ਤੇ ਇੱਕ ਦਿਨ ਤਾਂ ਇੱਥੋਂ ਤੱਕ ਨੌਬਤ ਆ ਗਈ, ਬਾਲਕੋਨੀ ਦੇ ਵਿੱਚ, ਹੋਸਟਲ ਦੇ ਵਿੱਚ ਇਹ ਜੁੰਡੋ ਜੁੰਡੀ ਵੀ ਹੋ ਗਈਆਂ। ਤੇ ਦੂਜੀ ਕੁਲੀਨ ਸਲੇਮਾਰ ਸਿਹਤ ਦੀ ਤਕੜੀ ਸੀ, ਉਹਨੇ ਥੱਲੇ ਰੱਖਿਆ ਇਹਨੂੰ ਤੇ ਇਹਦੀ ਚੰਗੀ ਸੇਵਾ ਕਰੀ। ਉਸ ਤੋਂ ਬਾਅਦ ਇਹ ਜ਼ਿਆਦਾ ਸੀਰੀਅਸ ਲਈ ਗਈ, ਉਹ ਬੇਇੱਜ਼ਤੀ ਮੰਨ ਗਈ। ਇਹਦੇ ਦਿਮਾਗ ਦੇ ਵਿੱਚ ਇੰਨੀ ਕੁ ਨਫ਼ਰਤ ਭਰ ਗਈ ਤੇ ਵੀ ਇਹਦੇ ਫੁੱਲ ਗੰਗਾ ਤੌਰਨੇ ਪੈਣੇ ਆ, ਤੇ ਜੇ ਮਤਲਬ ਕਿ ਮੈਂ ਇਹ ਮੁੰਡੇ ਨਾਲ ਰਹਿਣਾਗਾ ਤੇ ਨਹੀਂ ਤਾਂ ਇਹਨੇ ਸਾਨੂੰ ਵੱਖ ਕਰ ਦੇਣਾ। ਇਹਨੇ ਜਾ ਕੇ ਆਪਦੇ ਬੁਆਏਫ੍ਰੈਂਡ ਟੈਡਰਲ ਸਿਪ ਨਾਲ ਕਿਹਾ ਵੀ ਆਹ ਕੁੜੀ ਨੇ ਮੈਨੂੰ ਕੁੱਟਿਆ, ਇਹਨੇ ਮੇਰੀ ਬੇਇੱਜ਼ਤੀ ਕੀਤੀ, ਉਹਨੂੰ ਹੋਰ ਤਰ੍ਹਾਂ ਸਟੋਰੀ ਸੁਣਾਈ। ਫਿਰ ਇਹਨਾਂ ਨੇ ਰਲ ਕੇ ਇੱਕ ਆਈਡੀਆ ਬਣਾਇਆ। ਕਹਿੰਦੇ ਵੀ ਆਪਾਂ, ਉਹ ਕੁੜੀ ਕਹਿੰਦੀ ਇਹਨੂੰ ਮਾਰਨਾ ਹੀ ਮਾਰਨਾ, ਕ੍ਰਿਸਟਾ ਪਾਈਕ ਕਹਿੰਦੀ ਵੀ ਉਹਨੂੰ ਮਾਰਨਾ ਹੀ ਮਾਰਨਾ ਕੁਲੀਨ ਨੂੰ। ਤੇ ਇਹਨਾਂ ਨੇ ਆਈਡੀਆ ਬਣਾਇਆ ਉਸ ਤੋਂ ਬਾਅਦ। ਤੇ ਇੱਕ ਹੋਰ ਇਹਨਾਂ ਦੇ ਕਲਟ ਦੇ ਵਿੱਚ ਕੁੜੀ ਕੰਮ ਕਰਦੀ ਸੀ, ਸਟੋਲਾ ਪੀਟਰਸਨ। ਇਹਨਾਂ ਦੇ ਸੇਮ ਕਲਟ ਦੇ ਵਿੱਚ ਜਿਹੜਾ ਇਹ ਸਤਾਨ ਦੀ ਪੂਜਾ ਕਰਦੇ ਸੀ, ਸਟੋਲਾ ਪੀਟਰਸਨ ਉੱਥੇ ਇਹਨਾਂ ਦੇ ਨਾਲ ਹੀ ਸੇਮ ਇਹ ਥਾਟ ਦੀ, ਇਹ ਸੋਚ ਦੀ, ਵਿਚਾਰਾਂ ਦੀ ਕੁੜੀ ਸੀਗੀ। ਤੇ ਉੱਥੇ ਇਹ ਕਲਟ ਦੇ ਨਾਲ ਗਰੁੱਪ ਦੀ ਇਹ ਵੀ ਮੈਂਬਰ ਸੀਗੀ। ਇਹਨਾਂ ਨੇ ਚਾਰਾਂ ਜਣਿਆਂ ਨੇ ਪਲਾਨ ਬਣਾ ਲਿਆ, ਨਾਲ ਲੱਗ ਗਈ ਉਹ। ਇਹਨੂੰ ਕਿਹਾ ਕ੍ਰਿਸਟਾ ਪਾਈਕ ਨੇ ਆਪਣੀ ਫਰੈਂਡ ਕੁਲੀਨ ਸਲੇਮਾਰ ਨੂੰ, ਕਹਿੰਦੀ ਵੀ ਆਪਾਂ ਚੱਲਦੇ ਆਂ, ਕੈਂਪਿੰਗ ਕਰਦੇ ਆਂ ਤੇ ਆਪਣੇ ਵਿੱਚ ਜੋ ਵੀ ਲੜਾਈ ਹੋਇਆ ਉਹ ਤੇ ਮੈਂ ਮਾਫੀ ਚਾਹੁੰਦੀ ਆ, ਤੇ ਵੀ ਉਸ ਲਈ ਮੈਂ ਤੈਨੂੰ ਟਰੀਟ ਕਰਦੀ ਆ, ਅਸੀਂ ਕੈਂਪਿੰਗ ਤੇ ਲੈ ਕੇ ਚੱਲਦੇ ਆਂ ਤੇ ਬਾਹਰ ਜੰਗਲ ਟਰੈਕਿੰਗ ਕਰਦੇ ਆਂ, ਇੱਧਰ ਉੱਧਰ ਘੁੰਮਦੇ ਫਿਰਦੇ ਆਂ। ਬੰਨ ਕੇ ਗੱਲਾਂ ਦੇ ਵਿੱਚ ਇਹ ਕੁੜੀ ਉਸ ਨੂੰ ਵਿਚਾਰੀ ਨੂੰ ਲੈ ਗਈ। ਉਹਦੇ ਦਿਮਾਗ ਤੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਸੋਚ ਨਹੀਂ ਵੀ ਮੇਰੇ ਨਾਲ ਹੋਣ ਕੀ ਵਾਲਾ, ਇਦੂੰ ਬਾਅਦ ਕੀ ਇਹਨਾਂ ਨੇ ਕਰਨਾ, ਉਹਦੇ 1% ਵੀ ਦਿਮਾਗ 'ਚ ਨਹੀਂ। ਉਹਨੇ ਕਿਉਂਕਿ ਫਰੈਂਡ ਸੀਗੀ ਕਲੋਜ਼, ਇਕੱਠੀਆਂ ਰਹਿੰਦੀਆਂ ਸੀ ਕਾਲਜ ਦੇ ਵਿੱਚ ਪਹਿਲਾਂ, ਤੇ ਵੀ ਚੱਲ ਆਰਗੂਮੈਂਟ ਹੋ ਜਾਂਦਾ, ਲੜਾਈ ਹੋ ਜਾਂਦਾ, ਕਈ ਵਾਰੀ ਬੰਦਾ ਅਪਸੈਟ ਹੁੰਦਾ, ਉਹਨੇ ਚੀਜ਼ ਨੂੰ ਸਮਝਿਆ। ਬੰਦੇ ਦੀ ਲਾਈਫ ਦੇ ਵਿੱਚ ਅਪ ਐਂਡ ਡਾਊਨਸ ਆਉਂਦੇ ਨੇਗੇ, ਕੋਈ ਇਦਾਂ ਦੇ ਕਿਸੇ ਗੱਲ ਨੂੰ ਲੈ ਕੇ ਇਹ ਸਟ੍ਰੈਸ ਹੋਣੀ ਆ, ਤੇ ਇਹਨੂੰ ਹੁਣ ਗਲਤੀ ਦਾ ਰਿਅਲਾਈਜ਼ ਹੋਇਆ ਵੀ ਮਾਫੀ ਚਾਹੁੰਦੀ ਆ, ਇਸ ਲਈ ਇਹ ਮੈਨੂੰ ਜੰਗਲ ਟਰੈਕਿੰਗ ਦੀ ਜਾਂ ਕਿਤੇ ਕੈਂਪਿੰਗ ਕਰਨ ਦੀ ਟਰੀਟ ਕਰ ਰਹੀ ਆ। ਉਹਨੇ ਅੱਖਾਂ ਬੰਦ ਕਰਕੇ ਹਾਂ ਕਹਿਤੀ। ਉਸ ਤੋਂ ਬਾਅਦ ਇਹ ਚਾਰੇ ਜਾਣੇ ਕ੍ਰਿਸਟਾ ਪਾਈਕ, ਕਲੀਨ ਸਲੇਮਰ, ਟੈਡਰਲ ਸਿਪ ਤੇ ਸਡੋਲਾ ਪੀਟਰਸਨ ਚੱਲ ਪਏ। ਹੋਸਟਲ ਦੇ ਵਿੱਚੋਂ ਚਾਰੇ ਜਾਣੇ ਚੱਲ ਪਏ ਬਾਹਰ ਨੂੰ, ਸਮਾਨ ਲੈ ਕੇ ਜੰਗਲ ਦੇ ਵਿੱਚ ਗਏ। ਹੁਣ 12 ਜਨਵਰੀ 1995 ਦੀ ਉਹ ਸ਼ਾਮ ਜਿਹੜੀ ਕੁਲੀਨ ਸਲੇਮਾਰ ਨੇ ਕਦੇ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀਗਾ ਵੀ ਮੇਰੇ ਨਾਲ ਐਦਾਂ ਹੋਣਾ। ਉਹ ਟਾਈਮ 8 ਵਜੇ ਦਾ ਮੂੰਹ ਹਨੇਰਾ ਜਿਹਾ ਹੋਇਆ। ਇਹ ਜੰਗਲ ਦੇ ਵਿੱਚ ਹੋਰ ਦੂਰ ਨੂੰ ਗਏ ਤੇ ਕ੍ਰਿਸਟਾ ਪਾਈਕ ਨੇ ਜਾਣ ਬੁੱਝ ਕੇ ਉਹਦੇ ਨਾਲ ਆਰਗੂਮੈਂਟ ਸ਼ੁਰੂ ਕਰਤੀ। ਹੁਣ ਆ ਗਿਆ ਜੋ ਉਹਦੇ ਦਿਲ 'ਚ ਸੀ, ਹੁਣ ਮੂੰਹ ਤੇ ਆ ਗਿਆ। ਉਹਨੇ ਸਰੇਆਮ ਕੁਲੀਨ ਸਲੇਮਾਰ ਨੂੰ ਕਹਿਣਾ ਸ਼ੁਰੂ ਕਰਤਾ ਵੀ ਤੂੰ ਮੇਰੇ ਤੋਂ ਮੇਰਾ ਬॉयਫ੍ਰੈਂਡ ਖੋਹਣਾ ਚਾਹੁੰਦੀ ਸੀ, ਐਦਾਂ ਦੀ ਆਰਗੂਮੈਂਟ। ਤੇ ਉਹ ਜਦੋਂ ਉਹਨੇ ਇਹਨਾਂ ਦੇ ਸਾਰਿਆਂ ਦੇ ਚਿਹਰੇ ਦੇਖੇ ਕੁਲੀਨ ਸਲੇਮਾਰ ਨੇ, ਤੇ ਦੇਖ ਲਿਆ ਵੀ ਇਹਨਾਂ ਦਾ ਇਰਾਦਾ ਕੋਈ ਠੀਕ ਨਹੀਂ ਲੱਗਦਾ, ਇਹਨਾਂ ਦੇ ਸਾਰਿਆਂ ਦੇ ਚਿਹਰੇ ਵੀ ਮੇਰੇ ਤੇ ਹੋਰ ਹਿਸਾਬ ਨਾਲ ਤਿਆਰ ਨੇਗੇ, ਤੇ ਉਹਨੇ ਬੈਗ ਸੁੱਟ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਤੇ ਭੱਜਦੀ ਭੱਜਦੀ ਜਦੋਂ ਭੱਜਣ ਲੱਗੀ, ਆਪਣਾ ਬੈਗ ਜਿਹੜਾ ਪਾਇਆ ਸੀ ਮੋਢੇ 'ਚ, ਤੇ ਇਹ ਕ੍ਰਿਸਟਾ ਪਾਈਕ ਦੇ ਤੇ ਜੂੰਡੇ ਹੱਥ 'ਚ ਆ ਗਏ ਵਿਚਾਰੀ ਦੇ, ਮਾੜੀ ਕਿਸਮਤ ਆ। ਤੇ ਇਹਨੇ ਫੜ ਕੇ ਉੱਥੇ ਸੁੱਟ ਕੇ ਤੇ ਨਾਲ ਹੀ ਆਪਦੇ ਗੋਡੇ ਤੇ ਉਹਦਾ ਸਿਰ ਮਾਰਿਆ ਤੇ ਉਹ ਵਿਚਾਰੀ ਗੁੰਮਸੁੰਮ ਜੀ ਹੋਈ ਥੱਲੇ ਡਿੱਗੀ। ਜਦੋਂ ਨੂੰ ਉਹਨੂੰ ਪਤਾ ਲੱਗਣਾ ਸੀ ਵੀ ਹੋਇਆ ਕੀ, ਤੇ ਇਹਨੇ ਉੱਤੋਂ ਲੱਤਾਂ ਨਾਲ ਉਹਤੇ ਹਮਲਾ ਕਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਜਿਹੜੀ ਕੁੜੀ ਨਾਲ ਸੀਗੀ ਉਹ ਸਡੋਲਾ ਪੀਟਰਸਨ, ਉਹ ਸਾਈਡ ਤੇ ਖੜੀ ਦੇਖ ਰਹੀ ਹੈ ਵੀ ਕੋਈ ਆ ਤਾਂ ਨਹੀਂ ਰਿਹਾ, ਤੇ ਇਹ ਤੇ ਇਹਦਾ ਬॉयਫ੍ਰੈਂਡ ਟੈਡਰਲ ਸਿਪ ਨਾਲ ਲੱਗ ਕੇ ਕੁੜੀ ਤੇ ਟੌਰਚਰ ਕਰ ਰਹੇ ਨੇ, ਕੁੱਟ ਮਾਰ ਰਹੇ ਨੇਗੇ ਉਹਨੂੰ ਬੁਰੀ ਤਰ੍ਹਾਂ। ਤੇ ਉਦੋਂ ਬਾਅਦ ਉਹ ਇਹਨੂੰ ਹੱਥ ਬੰਨ੍ਹ ਰਹੀ ਹੈ ਵੀ ਮੇਰਾ ਕਸੂਰ ਤਾਂ ਦੱਸ ਦੇ। ਜਦੋਂ ਜਦੋਂ ਇਹ ਬੋਲਦੀ ਆ, ਇਹ ਹੋਰ ਭਖ ਜਾਂਦੀ ਆ ਤੇ ਉਹਨੂੰ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੰਦੀ ਆ ਤੇ ਟੌਰਚਰ ਕਰ ਰਹੇ ਨੇ। ਉਹ ਫੜ ਰਿਹਾ ਇਹਦੀਆਂ ਲੱਤਾਂ ਬਾਹਾਂ ਫੜ ਰਿਹਾ ਹੈਗਾ ਤੇ ਇਹ ਉੱਤੋਂ ਕੁੱਟ ਰਹੀ ਆ। ਉਸ ਤੋਂ ਬਾਅਦ ਇਹਦੀ ਤਮਾ ਨਹੀਂ ਭਰੀ, ਇਹਨੇ ਚਾਕੂ ਕੱਢਿਆ, ਉਹਦੀ ਬੱਖੀ 'ਚ ਮਾਰਿਆ ਕੁੜੀ ਦੀ, ਕੁਲੀਨ ਦੀ, ਕ੍ਰਿਸਟਾ ਪਾਈਕ ਨੇ। ਤੇ ਫਿਰ ਉਹ ਹਜੇ ਵੀ ਹੱਥ ਬੰਨ੍ਹ ਰਹੀ ਆ ਵੀ ਮੈਨੂੰ ਇੱਥੋਂ ਕੇਰਾਂ ਹਸਪੀਟਲ ਪਹੁੰਚਾ ਦਿਓ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦੀ, ਮੈਂ ਤੁਹਾਡੇ ਤੋਂ ਦੂਰ ਚਲੀ ਜਾਊਂ, ਆਪਦੇ ਸ਼ਹਿਰ ਵਾਪਸ ਚਲੀ ਜਾਊਂ। ਇਹ ਉਹ ਜਿਉਂ-ਜਿਉਂ ਬੋਲਦੀ ਆ ਤੇ ਇਹਨੂੰ ਜਿਉਂ-ਜਿਉਂ ਖਿਝ ਚੜ੍ਹਦੀ ਆ, ਇਹ ਹੋਰ ਜ਼ਿਆਦਾ ਉਹਦੇ ਚਾਕੂ ਮਾਰਦੀ ਆ। ਕ੍ਰਿਸਟਾ ਪਾਈਕ ਕੰਟੀਨਿਊ ਉਹਦੇ ਤੇ ਹਮਲਾ ਕਰ ਰਹੀ ਆ। ਉਸ ਤੋਂ ਬਾਅਦ ਇਹਦਾ ਬॉयਫ੍ਰੈਂਡ ਕਹਿੰਦਾ ਮੈਨੂੰ ਵੀ ਥੋੜਾ ਹੱਥ ਹੌਲਾ ਕਰਨ ਦੇ। ਉਹ ਵੀ ਇਹ ਬੰਦਾ ਇਹਦੇ ਲੱਤਾਂ ਮਾਰਦਾ ਤੇ ਪਈ ਦੇ ਠੁੱਡੇ ਮਾਰਦਾ, ਅੱਧ ਮਰੀ ਪਈ ਹਾਲਤ 'ਚ ਤੇ ਇਹਦੇ ਹਜੇ ਵੀ ਬਚਣ ਦੀ ਉਮੀਦ ਹੁੰਦੀ ਆ ਵੀ ਮੈਂ ਜਿਹੜੀ ਕਹਿੰਦੀ ਆ ਮੈਂ ਹਜੇ ਜੀ ਜ਼ਿੰਦਗੀ ਦੀ ਜੰਗ ਲੜਨੀ ਆ। ਥੱਲੇ ਪਈ ਕੁਲੀਨ, ਉਹ ਵਾਰ-ਵਾਰ ਹੱਥ ਬੰਨ੍ਹ ਰਹੀ ਆ, ਅਧਮਰੀ ਹੋਈ ਕਹਿ ਰਹੀ ਆ, ਮੈਂ ਤੁਹਾਡੇ ਤੋਂ ਦੂਰ ਚੱਲ ਜੂ, ਮੈਂ ਇੱਥੇ ਮੁੜ ਕੇ ਨਹੀਂ ਆਉਂਦੀ, ਇਹ ਸ਼ਹਿਰ ਛੱਡ ਜੂ, ਮੈਨੂੰ ਇੱਥੋਂ ਬਖਸ਼ ਦਿਓ, ਮੈਨੂੰ ਕੇਰਾਂ ਹਸਪੀਟਲ ਪਹੁੰਚਾ ਦਿਓ, ਤੁਹਾਡਾ ਨਾਮ ਨਹੀਂ ਲੈਂਦੀ। ਬਟ ਇਹ ਬੰਦੇ ਇਹ ਚੀਜ਼ ਤੋਂ ਬਾਜ਼ ਨਹੀਂ ਆਉਂਦੇ। ਉਹ ਆਪਦਾ ਸਾਈਨ ਕੱਢਦਾ ਜੋ ਇਹਨਾਂ ਦਾ ਭੂਤਾਂ ਦਾ ਸਾਈਨ ਹੁੰਦਾਗਾ, ਉਹਨੂੰ ਗਰਮ ਕਰਦੇ ਆ। ਗਰਮ ਕਰਕੇ ਜਿਵੇਂ ਝੋਟੇ ਨੂੰ ਦਾਗ ਦਿੰਦੇ ਹੁੰਦੇ ਆ ਕਾਮਰੇਡਾਂ ਵਾਲਾ ਨਿਸ਼ਾਨ ਜਾਂ ਉਵੇਂ ਇਹਨੂੰ ਗਰਮ ਕਰਕੇ ਇਹਦੇ ਢਿੱਡ ਤੇ ਲਾ ਦਿੰਦੇ ਆ ਉਹ, ਤੇ ਇੱਕ ਭੂਤਾਂ ਵਾਲਾ ਨਿਸ਼ਾਨ ਵਾਹ ਦਿੰਦੇ ਆ। ਤੇ ਫਿਰ ਉਸ ਤੋਂ ਬਾਅਦ ਕ੍ਰਿਸਟਾ ਪਾਈਕ ਕੀ ਕਰਦੀ ਆ, ਉਹਦੀ ਅਧਮਰੀ ਹਾਲਤ 'ਚ ਨੇੜਿਓਂ ਇੱਕ ਸੜਕ ਦਾ ਜਿਵੇਂ ਉਖੜਿਆ ਜਾਂ ਕੋਈ ਪੱਥਰ ਜਿਹਾ ਕਹਿੰਦੇ ਆ, ਤੇ ਉਹਨੂੰ ਚੱਕ ਕੇ ਉਹਦੇ ਸਿਰ ਤੇ ਇੰਨੇ ਜ਼ੋਰ-ਜ਼ੋਰ ਨਾਲ ਵਾਰ ਕਰਦੀ ਆ ਤੇ ਸਿਰ ਨੂੰ ਬੁਰੀ ਤਰ੍ਹਾਂ ਫੇਹ ਦਿੰਦੀ ਆ, ਤੇ ਇੱਕ ਪੀਸ ਸਿਰ ਦਾ ਤੋੜ ਕੇ ਤੇ ਆਪਦੀ ਕੋਟ ਦੀ ਜੇਬ 'ਚ ਪਾ ਕੇ ਲੈ ਆਉਂਦੀ ਆ ਵੀ ਮੈਂ ਆਹ ਕੁਛ ਕੀਤਾ। ਇਹ ਬਿਲਕੁਲ ਇਹਨਾਂ ਦੇ ਕੋਈ ਖੌਫ ਨਹੀਂ ਦਿਮਾਗ 'ਚ ਵੀ ਅਸੀਂ ਐਡਾ ਵੱਡਾ ਕੰਮ ਕਰਤਾ। ਨਾਰਮਲ ਜਾਂਦੇ ਨੇ, ਕਾਲਜ ਦੇ ਵਿੱਚ ਰਹਿੰਦੇ ਆ ਤੇ ਉਦੋਂ ਬਾਅਦ ਜਾ ਕੇ ਉੱਥੇ ਸਾਈਨ ਇਨ ਵੀ ਕਰਦੇ ਆ ਰਜਿਸਟਰ ਤੇ ਬੇਫਿਕਰੇ ਹੋਏ। ਤੇ ਇਹ ਕ੍ਰਿਸਟਾ ਪਾਈਕ ਜਿਹਦਾ ਸਾਈਕੋ ਹੋ ਚੁੱਕੀ ਸੀ ਦਿਮਾਗ ਤੋਂ, ਤੇ ਆਪਣੀਆਂ ਫਰੈਂਡਸ ਨੂੰ ਕੁਛ ਨੂੰ ਇੱਕ ਨੂੰ ਆਪਦੇ ਰੂਮ 'ਚ ਸੱਦ ਕੇ ਵੀ ਉਹਨੂੰ ਦਿਖਾਉਂਦੀ ਆ ਵੀ ਮੈਂ ਐਂ ਕੀਤਾ ਤੇ ਆਹ ਦੇਖ ਕ੍ਰਿਸਟਾ ਪਾਈਕ ਦੀ ਖੋਪੜੀ। ਉਹ ਖੜੀ ਗੁੰਮ ਹੋ ਜਾਂਦੀ ਆ ਉਸੇ ਥਾਂ 'ਚ, ਤੇ ਉਹ ਇੰਨੀ ਕੁ ਡਰ ਜਾਂਦੀ ਆ ਕੁੜੀ ਤੋਂ, ਸਹਿਮ ਜਾਂਦੀ ਆ ਵੀ ਜੇ ਉਹਨੂੰ ਉੱਥੇ ਲਿਜਾ ਕੇ ਮਾਰ ਸਕਦੀ ਆ ਤੇ ਮੇਰੇ ਨਾਲ ਕੀ ਕਰ ਸਕਦੀ ਆ। ਉੱਥੋਂ ਚੁੱਪ ਚਾਂਦ ਉਹ ਕੁੜੀ ਗੁੰਮ ਸੁੰਮ ਹੋਈ ਵਾਪਸ ਆ ਕੇ ਰੂਮ 'ਚ ਹੀ ਬਹਿ ਜਾਂਦੀ ਆ। ਉਸ ਤੋਂ ਬਾਅਦ ਸੁਬਾਹ, ਦੂਜੇ ਦਿਨ ਦੀ ਸੁਬਾਹ ਇੱਕ ਬਜ਼ੁਰਗ ਉੱਥੋਂ ਦੀ ਅੰਦਰ ਲੰਘ ਰਿਹਾ ਹੁੰਦਾ ਕੋਈ, ਤੇ ਉਹ ਦੇਖਦਾ ਜਦੋਂ ਇੰਨੀ ਬੁਰੀ ਤਰ੍ਹਾਂ, ਇੰਨੀ ਭਿਆਨਕ ਹਾਲਤ ਦੇ ਵਿੱਚ ਉੱਥੇ ਕਿਸੇ ਦੀ ਮ੍ਰਿਤਕ ਦੇਹ ਪਈ ਆ, ਉਹਦਾ ਸਿਰ ਭੰਨਿਆ ਪਿਆ ਤੇ ਬੁਰੀ ਤਰ੍ਹਾਂ ਉਹ ਤੇ ਇੰਨੇ ਕੁ ਚਾਕੂਆਂ ਨਾਲ ਵਾਰ ਆ ਤੇ ਖੇੜੀ ਪਈ ਆ, ਲਾਸ਼ ਦਾ ਬੁਰਾ ਹਾਲ ਕੀਤਾ ਪਿਆ, ਤੇ ਉਹ ਪੁਲਿਸ ਨੂੰ ਫੋਨ ਕਰਦਾ। ਪੁਲਿਸ ਜਦੋਂ ਆਉਂਦੀ ਆ, ਦੇਖ ਕੇ ਦੰਗ ਰਹਿ ਜਾਂਦੀ ਆ ਵੀ ਯਾਰ ਇੰਨੀ ਬੁਰੀ ਤਰ੍ਹਾਂ ਕਿਹਨੇ ਮਾਰਿਆ? ਇੰਜ ਲੱਗ ਰਿਹਾ ਸੀ ਕਿਸੇ ਜਿਵੇਂ ਜੰਗਲੀ ਜਾਨਵਰ ਨੇ ਉਹਦਾ ਸ਼ਿਕਾਰ ਕਰਨ ਲਈ ਉਹ ਤੇ ਬੁਰੀ ਤਰ੍ਹਾਂ ਹਮਲਾ ਕੀਤਾ ਹੋਵੇ। ਉਸ ਤੋਂ ਬਾਅਦ ਬਾਡੀ ਨੂੰ ਲੈ ਜਾਂਦੇ ਨੇ ਤੇ ਪੁਲਿਸ ਨੂੰ ਇੱਕ ਆਈਡੀਆ ਜਿਹਾ ਲੱਗ ਜਾਂਦਾ ਵੀ ਇਹਦੇ ਕੱਪੜਿਆਂ ਦੀ ਦਿੱਖ ਤੋਂ ਇੰਜ ਲੱਗਦਾ ਜਿਵੇਂ ਕੋਈ ਵਿਦਿਆਰਥੀ ਹੁੰਦਾ ਗਾ, ਮਤਲਬ ਕਿ ਕਿਸੇ ਵਿਦਿਆਰਥੀ ਕੁੜੀ ਦੀ ਲਾਸ਼ ਲੱਗਦੀ ਹੈ, ਉਹਦੀ ਕੱਪੜਿਆਂ ਦੀ ਲੁੱਕ ਤੋਂ ਲੱਗਦਾ ਤੇ ਉਹਦੇ ਸਰੀਰਕ ਢਾਂਚੇ ਤੋਂ। ਉਸ ਤੋਂ ਬਾਅਦ ਨੇੜੇ ਦੇ ਸਾਰੇ ਸਕੂਲਾਂ ਦੇ ਵਿੱਚ ਜਾਂਚ ਸ਼ੁਰੂ ਕਰ ਦਿੰਦੇ ਆ ਤੇ ਫਿਰ ਜਾਂਚ ਕਰਦੇ ਕਰਦੇ ਪਹੁੰਚ ਜਾਂਦੇ ਆ ਟੈਨੇਸੀ ਯੂਨੀਵਰਸਿਟੀ ਦੇ ਹੋਸਟਲ ਦੇ ਵਿੱਚ।
ਉੱਥੋਂ ਪਤਾ ਕਰਦੇ ਨੇ ਤੇ ਉਹਨਾਂ ਨੂੰ ਰਿਪੋਰਟ ਨਿਕਲਦਾ, ਰਿਪੋਰਟ ਕਾਰਡ, ਵੀ ਰਾਤੀ ਚਾਰ ਬੰਦਿਆਂ ਨੇ ਚੈੱਕ ਆਊਟ ਕੀਤਾ, ਇੱਥੋਂ ਨਿਕਲੇ ਨੇ ਸਾਈਨ ਕਰਕੇ, ਤੇ ਜਿਹੜੇ ਦੁਬਾਰਾ ਰਿਟਰਨ ਹੋਏ ਨੇ ਤਾਂ ਤਿੰਨ ਜਾਣੇ ਨੇ ਤੇ ਆਹ ਤਿੰਨ ਨੇਗੇ ਤੇ ਇੱਕ ਇਹਨਾਂ ਚੋਂ ਮਿਸਿੰਗ ਆ। ਤੇ ਉਸ ਤੋਂ ਬਾਅਦ ਇਹਦੇ ਰੂਮ 'ਚ ਜਾਂਦੇ ਨੇ ਕ੍ਰਿਸਟਾ ਪਾਈਕ ਦੇ। ਕ੍ਰਿਸਟਾ ਪਾਈਕ ਦੇ ਰੂਮ ਦੇ ਵਿੱਚ ਇਹਦੀ ਜੈਕਟ ਟੰਗੀ ਹੋਈ, ਜਦੋਂ ਸਮਾਨ ਚੈੱਕ ਕਰਦੇ ਨੇ ਤੇ ਇਹਦੀ ਜੀਨ ਲਾਹ ਕੇ ਚੇਂਜ ਕਰੇ ਹੁੰਦੇ ਆ ਕੱਪੜੇ, ਤੇ ਉੱਥੇ ਥੱਲੇ ਪਈ ਹੁੰਦੀ ਆ, ਉੱਤੇ ਖੂਨ ਦੇ ਛਿੱਟੇ ਹੁੰਦੇ ਆ। ਉਸ ਤੋਂ ਬਾਅਦ ਉੱਪਰ ਜੈਕਟ ਹੈਂਗ ਹੁੰਦੀ ਆ, ਉਹਨੂੰ ਚੱਕਦੇ ਆ ਜਦੋਂ ਤੇ ਉਹਦੀਆਂ ਜੇਬਾਂ ਦੀ ਤਲਾਸ਼ੀ ਲੈਂਦੇ ਆ ਵੀ ਕੋਈ ਹਥਿਆਰ ਨਿਕਲੂਗਾ ਵਿੱਚੋਂ, ਤਾਂ ਉਹਦੇ ਮਾਸ ਦਾ ਉਹ ਟੁਕੜਾ ਨਿਕਲਦਾ ਜਿਹੜਾ ਉਹਦੇ ਸਿਰ ਨਾਲੋਂ ਵੱਖਰਾ ਕਰਕੇ ਲਿਆਏ ਹੁੰਦੇ ਆ ਤੋੜ ਕੇ ਖੋਪੜ ਚੋਂ। ਤੇ ਉਸ ਤੋਂ ਬਾਅਦ 3 ਕੁ ਦਿਨਾਂ ਦੇ ਅੰਦਰ ਅੰਦਰ ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕਰ ਲੈਂਦੇ ਆ। ਤੇ ਇਸ ਕ੍ਰਿਸਟਾ ਪਾਈਕ ਦੀ ਇੰਟਰਵਿਊ ਹੁੰਦੀ ਆ ਜਦੋਂ, ਕ੍ਰਿਸਟਾ ਪਾਈਕ ਇੰਟਰਵਿਊ ਦੇ ਵਿੱਚ ਬੜੇ ਆਰਾਮ ਨਾਲ ਸਾਰੀ ਸਟੋਰੀ ਦੱਸ ਦਿੰਦੀ ਆ ਵੀ ਉਹ ਮੇਰੇ ਨਾਲ ਐਦਾਂ ਕਰਨਾ ਚਾਹੁੰਦੀ ਸੀ ਤੇ ਮੈਂ ਐਂ ਐਂ ਕਰਕੇ ਬਦਲਾ ਲੈਤਾ ਉਹ ਤੋਂ। ਹਰ ਇੱਕ ਚੀਜ਼ ਰਿਕਾਰਡਡ ਆ, ਵੀਡੀਓ YouTube ਤੇ ਸਾਰੀਆਂ ਪਈਆਂ, ਈਵਨ ਜੱਜ ਦੇ ਮੂਹਰੇ ਇਹਦੀ ਸੁਣਵਾਈ ਵੀ ਪਈ ਆ ਤੇ ਉਹ ਵੀਡੀਓ ਡਿਸਪਲੇ ਹੁੰਦੀ ਵੀ ਪਈ ਆ। ਹਰ ਇੱਕ ਚੀਜ਼ ਇੰਟਰਨੈਟ ਤੇ YouTube ਤੇ ਪਈ ਆ ਇਹ ਚੀਜ਼। ਉਸ ਤੋਂ ਬਾਅਦ ਇਹਦਾ ਉਥੋਂ ਜਿਹੜਾ ਸੀਗਾ ਇਹਦਾ ਬੁਆਏਫ੍ਰੈਂਡ, ਉਹ ਟੀਨੇਜਰ ਸੀਗਾ, ਅੰਡਰ ਏਜ ਸੀਗਾ, ਉਹਨੂੰ ਉਮਰ ਕੈਦ ਦੀ ਸਜ਼ਾ ਹੋਈ। ਤੇ ਜਿਹੜੀ ਤੀਜੀ ਕੁੜੀ ਸੀਗੀ ਨਾਲ, ਜਿਹੜੀ ਰਾਖੀ ਰੱਖ ਰਹੀ ਸੀ, ਚੌਂਕੀਦਾਰੀ ਦਾ ਕੰਮ ਕਰ ਰਹੀ ਸੀ, ਉਹਨੂੰ ਸਰਕਾਰੀ ਗਵਾਹ ਬਣਾ ਕੇ ਨਾਲ ਉਹਨੂੰ ਬਰੀ ਕਰਤਾ। ਉਸ ਤੋਂ ਬਾਅਦ ਰਹਿ ਗਈ ਵਾਰੀ ਕ੍ਰਿਸਟਾ ਪਾਈਕ ਦੀ। ਕ੍ਰਿਸਟਾ ਪਾਈਕ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਚੇਅਰ ਵਾਲੀ, ਬਟ ਅਨਾਉਂਸ ਨਹੀਂ ਹੋਈ ਡੇਟ। ਮੌਤ ਦੀ ਸਜ਼ਾ ਦਿੱਤੀ ਗਈ ਵੀ ਇਹਨੂੰ ਇਲੈਕਟ੍ਰਿਕ ਚੇਅਰ ਤੇ ਬਿਠਾ ਕੇ ਮਾਰ ਦਿੱਤਾ ਜਾਵੇਗਾ। ਇਹ ਸਭ ਤੋਂ ਨਿੱਕੀ ਉਮਰ ਦੀ ਕੁੜੀ ਸੀਗੀ ਟੈਨੇਸੀ ਦੇ ਵਿੱਚ ਜਾਂ ਲਾ ਲਾ ਵੈਸਟ ਵਰਜੀਨੀਆ ਦੇ ਵਿੱਚ, ਅਮਰੀਕਾ ਦੇ ਵਿੱਚ, ਜਿਹਨੂੰ ਵੀ ਐਡੀ ਵੱਡੀ ਸਜ਼ਾ ਦਿੱਤੀ ਗਈ। ਹੁਣ ਉਹ ਇਹ ਕੁੜੀ ਨੇ ਜੇਲ੍ਹ 'ਚ ਰਹਿੰਦੇ ਵੀ ਇਹ ਟਿਕੀ ਨਹੀਂ। ਉੱਥੋਂ ਦੇ ਕੁਝ ਕੈਦੀਆਂ ਨਾਲ ਮਿਲ ਕੇ ਤੇ ਉੱਥੋਂ ਦਾ ਇੱਕ ਕਰਪਟ ਪੁਲਿਸ ਅਫਸਰ ਸੀਗਾ ਉੱਥੇ ਰਹਿੰਦਾ, ਉਹਦੇ ਨਾਲ ਰਲ ਕੇ ਇਹਦੇ ਬੁਆਏਫ੍ਰੈਂਡ ਨੇ ਕੋਈ ਪਲਾਨ ਕੀਤਾ ਤੇ ਉੱਥੋਂ ਜੇਲ੍ਹ ਚੋਂ ਭੱਜਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਨਾਕਾਮਯਾਬ ਰਹੇ। ਉਸ ਤੋਂ ਬਾਅਦ ਇਹਨੇ ਉੱਥੇ ਆਪਦਾ ਗੁੰਡਾ ਰਾਜ ਕਾਇਮ ਰੱਖਿਆ ਪੂਰਾ ਤੇ ਇੱਕ ਬੰਦੇ ਦੀ ਪੂਰੀ ਤਰ੍ਹਾਂ ਜਾਨ ਲੈਣੀ ਚਾਹੀ ਤੇ ਟਾਈਮ ਰਹਿੰਦੇ ਉਹ ਗਾਰਡਾਂ ਨੇ ਇਹ ਤੋਂ ਬਚਾ ਲਿਆ। ਉਹ ਇਹਨੂੰ ਸਜ਼ਾ ਦੇ ਵਿੱਚ ਉਹ ਤੋਂ ਵਡੋਤਰੀ ਹੋਈ ਤੇ ਉਦੋਂ ਬਾਅਦ ਦੂਜੀ ਜਿਹੜੀ ਜੇਲ੍ਹ ਭੱਜਣ ਦੀ ਕੋਸ਼ਿਸ਼ ਕੀਤੀ, ਉਹਦੀ ਸਜ਼ਾ ਹੋਈ। ਤੇ ਹੁਣ ਆ ਕੇ 2026 ਦੇ ਵਿੱਚ ਇਹਦੀ ਸਜ਼ਾ ਦਾ ਤਰੀਕ ਨਿਸ਼ਚਿਤ ਕਰਤੀ। 30 ਸਤੰਬਰ 2026 ਦੇ ਵਿੱਚ ਇਹਨੂੰ ਸਜ਼ਾ ਕਨਫਰਮ ਕਰਤੀ ਵੀ ਇਸ ਦਿਨ ਇਹਨੂੰ ਇਲੈਕਟ੍ਰਿਕ ਚੇਅਰ ਤੇ ਬਿਠਾ ਕੇ ਇਸ ਦੁਨੀਆ ਤੋਂ ਤੋਰਿਆ ਜਾਊਗਾ। ਇਹ ਅਮਰੀਕਾ ਦੀ ਪਹਿਲੀ 200 ਸਾਲ ਦਾ ਪਿਛਲੇ ਤੋਂ ਇਹ ਪਹਿਲੀ ਔਰਤ ਹੋਊ ਜਿਹਨੂੰ ਇਹ ਸਜ਼ਾ ਦਿੱਤੀ ਜਾਂਦੀ ਹੈ, ਜੇ ਇਹ ਚੜ੍ਹਦੀ ਹੈ ਸਿਰੇ, ਕਿਉਂਕਿ ਇਹਨੇ ਪਹਿਲਾਂ ਬਹੁਤ ਸਾਰੀਆਂ ਅਪੀਲਾਂ ਜੇਲ੍ਹ ਦੇ ਵਿੱਚ ਰਹਿ ਕੇ ਪਾਈਆਂ ਤੇ ਸਾਰੀਆਂ ਨੂੰ ਰਿਜੈਕਟ ਕੀਤਾ ਗਿਆ। ਜਿੰਨੀਆਂ ਵੀ ਇਹਨੇ ਅਪੀਲਾਂ ਪਾਈਆਂ ਆਪਦੀ ਸਜ਼ਾ ਦੀ ਮਾਫੀ ਦੀਆਂ, ਵੀ ਮੇਰੀ ਸਜ਼ਾ ਘਟਾਈ ਜਾਵੇ ਜਾਂ ਮੈਨੂੰ ਐਦਾਂ ਨਾ ਵੀ ਮਾਰਨ ਵਾਲੀ ਸਜ਼ਾ ਨਾ ਦਿੱਤੀ ਜਾਵੇ, ਸਾਰੀਆਂ ਰਿਜੈਕਟ ਹੋਈਆਂ ਨੇਗੀਆਂ। 22 ਮਾਰਚ 2096 ਨੂੰ ਇਹਨੂੰ ਡੈਥ ਦੀ ਸਜ਼ਾ ਘੋਸ਼ਿਤ ਕੀਤੀ ਸੀਗੀ। ਉਹਨੂੰ ਕੰਟੀਨਿਊ ਰੱਖਦੇ ਹੋਏ ਹੁਣ ਇਹ 'ਤੇ ਮੋਹਰ ਲਾ ਕੇ 30 ਸਤੰਬਰ 2026 ਦਾ ਦਿਨ ਕਨਫਰਮ ਕੀਤਾ ਗਿਆ। ਇਹ ਸੀਗੀ ਅੱਜ ਦੀ ਕਹਾਣੀ ਜੋ ਵਾਇਰਲ ਹੋ ਰਹੀ ਹੈ ਵੀਡੀਓ, ਉਹਦਾ ਬੈਕਗ੍ਰਾਉਂਡ ਚੱਕ ਕੇ ਲਿਆਂਦਾ। ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਵੇਗਾ ਤੇ ਆਪਣੇ ਆਹ ਘੰਟੀ ਜਿਹੀ ਦੱਬ ਦਿਓ ਤੇ ਸਬਸਕ੍ਰਾਈਬ ਕਰ ਲਿਓ। ਖਿੱਚ ਕੇ ਰੱਖਾਂਗੇ ਕੰਮ ਨੂੰ, ਤੁਹਾਡੇ ਸਾਹਮਣੇ ਇਹੋ ਜਿਹੀਆਂ ਚੀਜ਼ਾਂ ਹੋਰ ਵੀ ਪੇਸ਼ ਕਰਦੇ ਰਹਾਂਗੇ। ਧੰਨਵਾਦ।